ਤੁਸੀਂ ਦੇਖ ਰਹੇ ਹੋ DainikSavera TV। ਬੱਚਿਆਂ ਵਿੱਚ ਜਜ਼ਬਾ ਹੋਵੇ ਤੇ ਕੁਝ ਵੀ ਕੰਮ ਉਹਨਾਂ ਵਾਸਤੇ ਅਸੰਭਵ ਨਹੀਂ ਹੈ। ਪੜ੍ਹਾਈ ਦੇ ਨਾਲ ਨਾਲ ਇੱਕ ਅਜਿਹੀ ਬੱਚੀ ਹੈ ਜਿਹਨ ਬਹੁਤ ਸੋਹਣੀਆਂ ਪੇਂਟਿੰਗ ਬਣਾਉਂਦੀ ਆ। ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਬੇਟਾ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੇ ਪੇਂਟਿੰਗ ਦਾ ਸ਼ੌਕ ਜਿਹੜਾ ਇਹ ਕਦੋਂ ਤੁਹਾਨੂੰ ਜਾਗਿਆ?
ਮੈਂ ਪਲੱਸ 1 ਕਲਾਸ 'ਚ ਪੜ੍ਹਦੀ ਹਾਂ ਅਤੇ ਮੈਨੂੰ ਛੋਟੇ ਹੁੰਦੇ ਤੋਂ ਹੀ ਡਰਾਇੰਗ ਦਾ ਸ਼ੌਂਕ ਸੀ। ਜਦੋਂ ਮੈਂ ਛੋਟੀ ਸੀ, ਉਦੋਂ ਡਰਾਇੰਗ ਬਣਾਉਂਦੀ ਸੀ ਅਤੇ ਕੋਈ ਵੀ ਕੋਪੀਸ 'ਤੇ ਡਰਾਇੰਗ ਕਰਨੀ, ਚਾਰਟਸ ਟੀਚਰਸ ਨੇ ਦੇਣੇ ਅਤੇ ਉਦੋਂ ਮੈਂ ਸਿਰਫ ਹੋਬੀ ਸੀ ਅਤੇ ਫਰੀ ਟਾਈਮ ਮੈਂ ਕਰਦੀ ਸੀ। ਜਦੋਂ ਵੀ ਟਾਈਮ ਮਿਲਣਾ, ਉਦੋਂ ਡਰਾਇੰਗ ਕਰ ਲੈਣੀ। ਅਤੇ ਉਸ ਤੋਂ ਬਾਅਦ ਮੈਂ 10th 'ਚ ਫਿਰ ਮੈਨੂੰ ਫੋਨ ਮਿਲ ਗਿਆ। ਫਿਰ ਉਸ ਤੋਂ ਮੈਂ ਦੇਖ ਕੇ, ਰੈਫਰੈਂਸ ਤੋਂ ਦੇਖ ਕੇ ਡਰਾਇੰਗ ਕਰਨੀ ਸਟਾਰਟ ਕੀਤੀ। ਕਿਸੇ ਲੋਕਾਂ ਦੇ ਸਕੈਚਸ ਬਣਾਉਣੇ ਸਟਾਰਟ ਕੀਤੇ, ਬ੍ਰਦਰ ਨੂੰ ਬਣਾ ਕੇ ਦਿੱਤਾ ਅਤੇ ਹੋਰ ਰਿਸ਼ਤੇਦਾਰਾਂ ਨੂੰ ਬਣਾ ਕੇ ਦੇਣੇ ਸਕੈਚਿਸ, ਅਤੇ ਉਹ ਤੋਂ ਇੰਪਰੂਵਮੈਂਟ ਆ ਗਈ।
ਜਦੋਂ ਸਕੂਲ ਦੇ ਵਿੱਚ ਪਹਿਲੀ ਵਾਰ ਤੁਸੀਂ ਸਕੈਚ ਬਣਾ ਕੇ ਦਿੱਤਾ ਤਾਂ ਟੀਚਰਾਂ ਦੇ ਕਿਦਾਂ ਦਾ ਰਿਐਕਸ਼ਨ ਸੀ?
ਟੀਚਰਸ ਨੇ ਕਿਹਾ ਕਿ ਵਾਓ, ਤੁਸੀਂ ਇੰਨਾ ਵਧੀਆ ਬਣਾ ਲੈਂਦੇ ਹੋ, ਹਜੇ ਤੱਕ ਦੱਸਿਆ ਕਿਉਂ ਨਹੀਂ ਕਿ ਇੱਦਾਂ ਬਣਾ ਲੈਂਦੇ ਹੋ।
ਹੁਣ ਤੱਕ ਕੋਈ ਕਿਸੇ ਕੰਪੀਟੀਸ਼ਨ ਦੇ ਵਿੱਚ ਵੀ ਤੁਸੀਂ ਭਾਗ ਲਿਆ?
ਹਾਂਜੀ, ਬਹੁਤ ਸਾਰੇ ਕੰਪੀਟੀਸ਼ਨ ਹੁੰਦੇ ਆ ਆਰਟ ਰਿਲੇਟਡ, ਉਹ ਸਾਰੇ ਪਾਰਟੀਸਪੇਟ ਕਰਦੇ ਹਾਂ।
ਹੁਣ ਤੱਕ ਕਿੰਨੇ ਕੁ ਕੋਈ ਸਰਟੀਫਿਕੇਟ ਜਾਂ ਕੁਛ ਇਨਾਮ ਮਿਲਿਆ ਹੁਣ ਤੱਕ?
ਹਾਂਜੀ, ਬੜੇ ਸਾਰੇ ਸਰਟੀਫਿਕੇਟਸ ਮਿਲੇ ਆ। ਜ਼ੋਨਲ 'ਚ ਵੀ ਥਰਡ ਪੋਜੀਸ਼ਨ 'ਤੇ ਆਈ ਹਾਂ ਜ਼ੋਨਲ 'ਚ।
ਸਾਹਮਣੇ ਕਿੱਥੋਂ ਕਿੱਥੋਂ ਤੁਹਾਨੂੰ ਜਿਹੜਾ ਹੁਣ ਤੱਕ ਸਰਟੀਫਿਕੇਟ ਮਿਲਿਆ?
ਇੱਕ ਸਰ ਗੁਰਦਾਸਪੁਰ 'ਚ ਫਸਟ ਆਈ ਅਤੇ ਦੋ ਵਾਰੀ ਫਸਟ ਆਈ। ਉਸ ਤੋਂ ਬਾਅਦ ਜ਼ੋਨਲ 'ਚ ਗਈ, ਜ਼ੋਨਲ 'ਚੋਂ ਥਰਡ ਪੋਜੀਸ਼ਨ 'ਤੇ ਆਈ।
ਹੁਣ ਜਿਹੜੇ ਟੀਚਰ ਸਾਹਿਬਾਨ ਨੇ, ਉਹਨਾਂ ਦਾ ਰਿਐਕਸ਼ਨ ਕਿੱਦਾਂ ਦਾ ਜਦੋਂ ਤੁਸੀਂ ਜਾਂਦੇ ਹੋ ਪੇਂਟਿੰਗ ਬਣਾਉਂਦੇ?
ਉਹ ਪੂਰਾ ਸਪੋਰਟ ਕਰਦੇ ਨੇ ਅਤੇ ਉਹ ਕਹਿੰਦੇ ਨੇ ਕਿ ਇੱਦਾਂ ਹੀ ਬਣਾਉਂਦੇ ਰਹਿ ਸਕੈਚਿਸ ਅਤੇ ਹੋਰ ਵੀ ਇੰਪਰੂਵ ਕਰ ਆਪਣੇ ਆਰਟ ਨੂੰ।
ਆਰਟ ਦਾ ਤੁਹਾਨੂੰ ਸ਼ੌਕ ਜਿਹੜਾ ਵਾ ਉਹ ਕਿੱਥੋਂ ਪਿਆ?
ਉਹ ਮੈਨੂੰ ਆਪਣੇ ਮਦਰ ਨੂੰ ਦੇਖ ਕੇ ਆਰਟ ਦਾ ਸ਼ੌਂਕ ਹੋਇਆ। ਉਹ ਬਣਾਉਂਦੇ ਸੀ ਅਤੇ ਉਹਨਾਂ ਨੂੰ ਦੇਖ ਕੇ ਮੈਨੂੰ ਲੱਗਾ ਕਿ ਮੈਨੂੰ ਵੀ ਇੰਪਰੂਵ ਕਰਨਾ ਚਾਹੀਦਾ।
ਹੁਣ ਤੱਕ ਕਿਹੜੇ ਕਿਹੜੇ ਪੇਂਟਿੰਗਸ ਜਿਹੜੀਆਂ ਉਹ ਤਿਆਰ ਕਰ ਚੁੱਕੇ?
ਹੁਣ ਤੱਕ ਬਹੁਤ ਸਾਰੇ ਐਕਟਰਸ ਦੀ ਸਕੈਚਿਸ ਡਰੋ ਕੀਤੇ ਆ, ਜਿਵੇਂ ਕ੍ਰਿਸਟੀਆਨੋ ਰੋਨਾਲਡੋ ਅਤੇ ਹੋਰ ਧੋਨੀ, ਸਚਿਨ, ਹੋਰ ਬਹੁਤ ਸਾਰੇ ਐਕਟਰਸ ਨੂੰ ਡਰੋ ਕੀਤਾ।
ਜਿਵੇਂ ਨਾਂ ਲੱਗੂ। ਧਾਰਮਿਕ ਤਸਵੀਰਾਂ ਕਾਫੀ ਮੈਂ ਵੇਖੀਆਂ ਕਿ ਬਣੀਆਂ ਵਾ, ਉਹਨਾਂ ਵਿੱਚ ਕਿਹੜੇ ਕਿਹੜੇ ਗੁਰੂ ਸਾਹਿਬਾਨ ਜਾਂ ਕਿਹੜੇ ਕਿਹੜੇ ਪੀਰ ਪੈਗੰਬਰਾਂ ਦੀ ਜਿਹੜੀ ਉਹ ਤਸਵੀਰ ਤਿਆਰ?
ਬਾਬਾ ਦੀਪ ਸਿੰਘ ਜੀ ਦੀ ਫੋਟੋ ਇੱਕ ਸਕੈਚ ਬਣਾਇਆ, ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਸਕੈਚ ਬਣਾਇਆ, ਜੋ ਸਭ ਤੋਂ ਵਧੀਆ ਲੱਗਾ।
ਹੁਣ ਜਿਹੜਾ ਤੁਸੀਂ ਬਣਾ ਰਹੇ ਸੀ ਬੁੱਧਾ, ਉਹ ਵੀ ਤੁਸੀਂ ਆਪ ਤਿਆਰ ਕੀਤਾ?
ਹਾਂਜੀ। ਹਾਂਜੀ, ਉਹ ਵੀ ਬੁੱਧਾ ਵੀ ਆਪ ਹੀ ਤਿਆਰ ਕੀਤਾ ਹੈ ਅਤੇ ਉਹਨੂੰ ਹਜੇ ਕੰਪਲੀਟ ਕਰਦੀ ਪਈ ਹਾਂ।
ਸੋ ਦੇਖ ਸਕਦੇ ਹੋ ਕਿ ਛੋਟੀ ਜੀ ਬੱਚੀ ਆ ਜਿਹੜੀ ਪਲੱਸ 1 ਦੇ ਵਿੱਚ ਪੜ੍ਹਦੀ ਆ ਤੇ ਡਰਾਇੰਗ ਦੇ ਵਿੱਚ ਇੰਨਾ ਮਹਾਰਤ ਹਾਸਲ ਆ ਕਿ ਬੰਦਾ ਵੇਖਦਾ ਹੀ ਰਹਿ ਜਾਂਦਾ। ਆਪਾਂ ਉਹਨਾਂ ਦੇ ਮਦਰ ਨਾਲ ਵੀ ਗੱਲਬਾਤ ਕਰਾਂਗੇ।
ਬਲਵਿੰਦਰ ਕੌਰ ਨਾ? ਛੋਟੀ ਜਿਹੀ ਬੱਚੀ ਦੇ ਮਦਰ ਸਾਡੇ ਨਾਲ ਨੇ, ਜਿਨ੍ਹਾਂ ਨੇ ਕਹਿੰਦੇ ਆ ਕਿ ਮਾਂ-ਬਾਪ ਦੀ ਵਧੀਆ ਪਰਵਰਿਸ਼ ਸਿੱਖਿਆ ਹੋਵੇ ਤੇ ਉਹ ਬੱਚੇ ਜਿਹੜੇ ਆ ਅਕਸਰ ਹੀ ਬੁਲੰਦੀਆਂ ਨੂੰ ਛੂਹ ਜਾਂਦੇ ਨੇ। ਆ ਸਾਡੇ ਨਾਲ ਨੇ ਬਲਵਿੰਦਰ ਕੌਰ ਜੀ, ਜਿਨ੍ਹਾਂ ਨੇ ਆਪਣੀ ਬੱਚੀ ਨੂੰ ਉਹਨਾਂ ਵੱਲ ਵੇਖ ਕੇ ਉਹਨਾਂ ਦੀ ਬੱਚੀ ਨੇ ਜਿਹੜੀ ਆ ਉਹ ਪੇਂਟਿੰਗ ਜਿਹੜੀ ਆ ਉਹ ਸ਼ੁਰੂ ਕੀਤੀ। ਗੱਲਬਾਤ ਕਰਦੇ ਆ। DainikSavera ਤੇ ਸਵਾਗਤ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਤੁਹਾਡੀ ਬੱਚੀ ਨੇ ਪੇਂਟਿੰਗ ਤੁਹਾਡੇ ਵੱਲ ਵੇਖ ਕੇ ਸ਼ੁਰੂ ਕੀਤੀ, ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਸਰ ਲੱਗਦਾ, ਕਿਉਂਕਿ ਮੇਰਾ ਵੀ ਸ਼ੌਂਕ ਸੀ ਅਤੇ ਅੱਗੋਂ ਮੇਰੀ ਬੱਚੀ ਵੀ ਉਸੇ ਸ਼ੌਂਕ 'ਤੇ ਚੱਲਦੀ ਪਈ, ਮੈਨੂੰ ਬਹੁਤ ਚੰਗਾ ਲੱਗਦਾ।
ਤੁਸੀਂ ਕਿਹੜੀ ਕਿਹੜੀ ਪੇਂਟਿੰਗਸ ਤੁਸੀਂ ਤਿਆਰ ਕੀਤੀਆਂ ਸੀ?
ਮੈਂ ਸਰ ਬਹੁਤ ਸਾਰੀਆਂ ਪਹਿਲਾਂ ਬਣਾਈਆਂ ਨੇ, ਆਪਣੇ 20 ਸਾਲ ਹੋ ਗਏ ਮੈਨੂੰ ਛੱਡ ਦਿੱਤੀ। ਮੈਂ ਪਹਿਲਾਂ ਜਿੱਦਾਂ ਮੈਂ ਵੀ ਪੜ੍ਹਦੀ ਸੀ ਨਾ, ਮੈਂ ਵੀ ਪੇਂਟਿੰਗ ਬਣਾਉਂਦੀ ਹੁੰਦੀ, ਮੈਨੂੰ ਜ਼ਿਆਦਾ ਸ਼ੌਂਕ ਪੇਂਟਿੰਗ ਦਾ ਸੀ, ਮੈਂ ਡਰਾਇੰਗ ਬਣਾਉਂਦੀ ਰਹਿੰਦੀ।
ਹੁਣ ਜਦੋਂ ਤੁਹਾਡੀ ਬੱਚੀ ਪੇਂਟਿੰਗ ਬਣਾਉਂਦੀ ਤੇ ਤੁਹਾਡਾ ਸਹਿਯੋਗ ਕਿਸ ਤਰੀਕੇ ਨਾਲ ਰਹਿੰਦਾ?
ਸਰ ਬਹੁਤ ਵਧੀਆ ਰਹਿੰਦਾ, ਮੈਂ ਇਹਦਾ ਪੂਰੀ ਸਪੋਰਟ ਕਰਦੀ ਹਾਂ, ਸਾਥ ਦਿੰਦੀ ਹਾਂ, ਜੋ ਵੀ ਮੰਗਦੀ ਲਿਆ ਕੇ ਦਿੰਦੀ ਹਾਂ, ਇਸ ਕਰਕੇ ਕਿ ਇਹ ਕੰਮ ਕਰੇ, ਵਧੀਆ ਕੰਮ ਕਰੇ।
ਗਾਈਡ ਵੀ ਕਰਦੇ ਹੋਵੋਗੇ?
ਹਾਂਜੀ, ਗਾਈਡ ਕਰਦੀ ਸਰ, ਛੱਡਣ ਵੀ ਜਾਂਦੀ ਹਾਂ, ਲੈਣ ਵੀ ਜਾਂਦੀ ਹਾਂ, ਕਿਤੇ ਕੰਪੀਟੀਸ਼ਨ ਹੁੰਦਾ ਇਹਨੂੰ ਜਿੱਥੇ ਵੀ, ਤੇ ਮੈਂ ਨਾਲ ਜਾਂਦੀ ਹਾਂ। ਜ਼ੋਨ 'ਚ ਅੰਮ੍ਰਿਤਸਰ ਗਈ ਹਾਂ, ਮੇਰੇ ਨਾਲ ਗਈ ਹਾਂ, ਫੁੱਲ ਸਪੋਰਟ ਕੀਤੀ ਹੈ, ਜਿਸ ਤਰ੍ਹਾਂ ਵੀ ਕਹਿੰਦੀ ਮੈਂ ਕਰਦੀ ਹਾਂ ਨਾਲ ਇਹਦੇ।
ਜਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਆਮ ਤੌਰ ਤੇ ਬੱਚੀਆਂ ਨੂੰ ਜਿਹੜਾ ਵਾ ਉਹ ਘਰ ਦੇ ਕੰਮਾਂ ਵਿੱਚ ਹੀ ਜਿਹੜਾ ਉਹ ਰੱਖ ਲਿਆ ਜਾਂਦਾ ਵਾ ਤੇ ਬਾਹਰ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ, ਤੁਸੀਂ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਹੁਣ ਸਪੋਰਟ ਕਰ ਰਹੇ ਹੋ?
ਸਰ ਮੈਂ ਜਿਸ ਤਰ੍ਹਾਂ ਇਹਨਾਂ ਨੂੰ ਕਿਤੇ ਲੋੜ ਪਏ ਛੱਡਣ ਜਾਣਾ, ਲੈਣ ਜਾਣਾ, ਪਹਿਲਾਂ ਹੁਣ 10ਵੀਂ 'ਚ ਇਹਨੂੰ ਫੋਨ ਦਿੱਤਾ ਸੀ ਅਤੇ 10ਵੀਂ ਤੋਂ ਇਹਨੇ ਵਧੀਆ ਸਟਾਰਟ ਹੁੰਦਾ ਹੀ ਕੀਤਾ, YouTube ਤੋਂ ਵੀ ਸਿੱਖਦੀ ਹੈ, ਪਹਿਲਾਂ ਮੇਰੇ ਤੋਂ ਸਿੱਖਦੀ ਰਹੀ ਹੈ, ਹੁਣ ਫੋਨ ਤੋਂ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਮੈਂ ਕਹਿੰਦੀ ਕਿ ਬਹੁਤ ਵਧੀਆ, ਜਦੋਂ ਵੀ ਬਣਾਉਂਦੀ ਹੈ ਤਾਂ ਮੈਂ ਉਹਦੇ ਵਿੱਚ ਥੋੜ੍ਹੀ ਬਹੁਤੀ ਨੁਕਸ ਕਰਨੀ ਜਾਂ ਲਾਈਟ ਕਰ ਜਾਂ ਡਾਰਕ ਕਰ, ਦੱਸ ਦਿੰਦੀ ਹਾਂ ਮੈਂ ਇਹਨੂੰ, ਅਤੇ ਬਾਕੀ ਇੰਨੀ ਕੁ ਸਪੋਰਟ ਕਰਦੀ ਹਾਂ।
ਸੋ ਦੇਖ ਸਕਦੇ ਹੋ ਕਿ ਫਿਰ ਵੀ ਮਾਂ-ਬਾਪ ਜਿਹੜਾ ਵਾ ਉਹ ਜੇ ਬੱਚਿਆਂ ਨੂੰ ਗਾਈਡ ਕਰੇ ਤੇ ਕਿਸੇ ਨਾ ਕਿਸੇ ਮੁਕਾਮ ਤੱਕ ਪਹੁੰਚ ਸਕਦੇ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।